ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾ, ਅੱਜ ਆਪਾਂ ਗੱਲਬਾਤ ਕਰਨੀ ਗੋਭ ਭਰਨ ਤੋਂ ਲੈ ਕੇ ਝੋਨਾ ਪੱਕਣ ਤੱਕ ਸਪਰੇਅ ਦਾ ਸਹੀ ਪ੍ਰਬੰਧ, ਜਿਵੇਂ ਉੱਲੀਨਾਸਕ ਤੋਂ ਲੈ ਕੇ tele wali spray ਤੱਕ ਆਪਾਂ ਕਿਵੇਂ ਕਿਵੇਂ ਸਪਰੇਆਂ ਦੀ ਸਹੀ ਮੈਨੇਜਮੈਂਟ ਕਰਨੀ ਤਾਂ ਕਿ ਆਪਾਂ ਘੱਟ ਖਰਚੇ ਦੇ ਨਾਲ ਜਿਹੜਾ ਝੋਨੇ ਦਾ ਚੰਗਾ ਝਾੜ ਲੈ ਸਕੀਏ। ਕਿਉਂਕਿ ਜੇਕਰ ਆਪਾਂ ਸਪਰੇਆਂ 'ਤੇ ਡਬਲ ਦੋ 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 ਤੇਰਾਂ ਤੇਰਾਂ ਖਰਚਾ ਕਰ ਲਿਆ ਅਤੇ ਕਈ ਵਾਰ ਆਪਣਾ ਬਿਮਾਰੀ ਜਿਹੜੀ ਸਹੀ ਸਮੇਂ 'ਤੇ ਕੰਟਰੋਲ ਨਾ ਹੋਈ ਅਤੇ ਆਪਣਾ ਖਰਚਾ ਵੀ ਜਿਹੜਾ ਕੀਤਾ ਉਹ ਵਿਅਰਥ ਜਾਂਦਾ ਅਤੇ ਬਿਮਾਰੀ ਜਿਹੜਾ ਆਪਣਾ ਝੋਨੇ ਦਾ ਨੁਕਸਾਨ ਵੀ ਕਰ ਜਾਂਦੀ ਹੈ। ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਅਤੇ ਫੋਲੋ ਕਰ ਲਿਓ ਅਤੇ ਹੋਰ ਪ੍ਰਧਾਨ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ। ਸੋ ਕਿਸਾਨ ਭਰਾਵੋ, ਜਿਵੇਂ ਗੋਭ ਭਰਨ ਤੋਂ ਲੈ ਕੇ ਜਿਹੜਾ ਝੋਨਾ ਪੱਕਣ ਤੱਕ ਆਪਾਂ ਸਪਰੇਆਂ ਦਾ ਸਹੀ ਮੈਨੇਜਮੈਂਟ ਜਿਹੜੀ ਰੱਖਣੀ ਆ, ਉਹਦੇ ਵਿੱਚ ਉੱਲੀਨਾਸ਼ਕ, ਸੁੰਡੀ ਵਾਲੀ ਅਤੇ tele ਵਾਲੀ ਸਪਰੇਅ ਆ ਜਾਂਦੀ ਆ। ਅਤੇ ਕਈ ਕਿਸਾਨ ਵੀਰਾਂ ਨੇ ਕੀਤਾ ਵੀ ਸੱਠ ਦਿਨ 'ਤੇ ਜਿਹੜੀ ਸਪਰੇਅ ਕਰਤੀ ਆ ਝੋਨਾ, ਹਾਲਾਂਕਿ ਉਹਨਾਂ ਦਾ ਜਿਹੜਾ ਪਝੱਤਰ ਜਾਂ ਛਿਹੱਤਰ ਦਿਨ 'ਤੇ ਨਸਾਰਾ ਲਊਗਾ, ਜਿਹੜੀ ਤੁਸੀਂ ਸੱਠ ਦਿਨ 'ਤੇ ਸਪਰੇਅ ਕਰ ਦਿੱਤੀ ਆ। ਕਿਉਂਕਿ ਸਪਰੇਅ ਆਪਾਂ ਕਰਦੇ ਕਿਉਂ ਆ ਕਿ ਇਹਨਾਂ ਦਿਨਾਂ 'ਚ ਵੀ ਟਰੈਂਡ ਚੱਲਦਾ, ਟਰੈਂਡ ਇਹ ਚੱਲਦਾ ਵੀ ਇਹਨਾਂ ਦਿਨਾਂ 'ਚ ਲੇਬਰ ਕਾਫੀ ਜ਼ਿਆਦਾ, ਬਹੁਤ ਜ਼ਿਆਦਾ ਵੱਡੇ ਪੱਧਰ 'ਤੇ ਜਿਹੜੀਆਂ ਸਪਰੇਆਂ ਹੁੰਦੀਆਂ, ਆਪਾਂ ਦੇਖਿਆ ਦੇਖੀ ਇੱਕ ਦੂਜੇ ਵੱਲ ਜਿਹੜੀਆਂ ਸਪਰੇਆਂ ਕੀਤੀ ਜਾਂਦੇ ਹਾਂ। ਹਾਲਾਂਕਿ ਕਈ ਤਾਂ ਕਿਸਾਨ ਵੀ ਜਿਹੜੇ ਬਿਮਾਰੀ ਆਈ ਹੁੰਦੀ ਤਾਂ ਤਾਂ ਸਪਰੇਅ ਕਰਦੇ, ਕਈ ਮੇਰੇ ਵਰਗੇ ਉੱਦਾਂ ਹੀ ਕੀਤੀ ਜਾਂਦੇ, ਚਲੋ ਵੀ ਗੁਆਂਢੀ ਨੇ ਕੀਤੀ ਅਤੇ ਮੈਂ ਵੀ ਕਰਦਾ, ਅਤੇ ਉਹ ਹੁੰਦਾ ਫਾਲਤੂ ਖਰਚਾ। ਉਹ ਆਪਣੀ ਕੋਈ ਸਮਝਦਾਰੀ ਨਹੀਂ ਹੁੰਦੀ ਕਿ ਆਪਾਂ ਕਿਸੇ ਵੱਲ ਵੇਖ ਕੇ ਸਪਰੇਅ ਕਰੀਏ। ਅਸਲ ਦੇ ਵਿੱਚ ਆਪਣਾ ਜੇਕਰ ਆਪਾਂ ਖੇਤੀ ਦੇ ਵਿੱਚ ਸਮਝ ਸੋਚ ਸਮਝ ਕੇ ਚੱਲਾਂਗੇ ਤਾਂ ਆਪਾਂ ਖਰਚੇ ਘੱਟ ਨਾਲ ਜਿਹੜਾ ਚੰਗਾ ਝਾੜ ਲੈ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਾਂ ਜ਼ਿਆਦਾ ਸਪਰੇਆਂ ਕਰਾਂਗੇ ਤਾਂ ਆਪਣਾ ਫਿਰ ਜ਼ਿਆਦਾ ਝਾੜ ਆਉਂਦਾ। ਸੋ ਇਸ ਚੀਜ਼ ਨੂੰ ਸਮਝਣ ਦੀ ਥੋੜ੍ਹਾ ਜਿਹਾ ਲੋੜ ਹੈ। ਪਹਿਲਾਂ ਤਾਂ ਆਪਾਂ ਜਦੋਂ ਸਪਰੇਅ ਕਰਨੀ ਤਾਂ ਚਾਹੇ ਗੁਆਂਢੀ ਦੇ ਸਪਰੇਅ ਕਰ ਰਿਹਾ ਹੋਵੇ ਕੋਈ, ਪਹਿਲੇ ਨੰਬਰ 'ਤੇ ਤਾਂ ਇਹ ਦੇਖੋ ਵੀ ਆਪਣੇ ਖੇਤ 'ਚ ਅਸਲ ਦੇ ਵਿੱਚ ਪਿਛਲੇ ਸਾਲ ਬਿਮਾਰੀ ਆਉਂਦੀ ਕਿਹੜੀ ਹੈ, ਖੇਤ ਦੇ ਵਿੱਚ ਐਂਟਰ ਕਿਹੜੀ ਬਿਮਾਰੀ ਕਰਦੀ, ਕਿਉਂਕਿ ਹਰ ਖੇਤ 'ਚ ਸਾਰੀਆਂ ਬਿਮਾਰੀਆਂ ਨਹੀਂ ਆਉਂਦੀਆਂ। ਕਿਸੇ ਖੇਤ 'ਚ ਸ਼ੀਥ ਬਲਾਈਟ ਆਉਂਦੀ, ਕਿਤੇ ਸ਼ੀਥ ਰੋਟ ਆਉਂਦੀ ਹੈ, ਕਿਤੇ ਬੀ ਐਲ ਬੀ ਆਉਂਦੀ ਹੈ, ਕਿਤੇ ਪੈਨੀਕਲ ਬਲਾਈਟ ਆ ਜਾਂਦੀ, ਕਿਤੇ ਹਲਦੀ ਰੋਗ ਜ਼ਿਆਦਾ ਆ ਜਾਂਦਾ। ਸੋ ਵੱਖ ਵੱਖ ਖੇਤਾਂ 'ਚ ਵੱਖ ਵੱਖ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ, ਤਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ 'ਚ ਰੱਖਣਾ, ਪਿਛਲੇ ਸਾਲ ਆਪਣੇ ਖੇਤ 'ਚ ਬਿਮਾਰੀ ਕਿਹੜੀ ਆਈ ਸੀ ਅਤੇ ਕਦੋਂ ਆਈ ਸੀ। ਜੇਕਰ ਇਹ ਆਪਾਂ ਡਾਟਾ ਆਪਣੇ ਆਪਣੇ ਦਿਮਾਗ 'ਚ ਫਿਕਸ ਹੋਊਗਾ ਅਤੇ ਫਿਰ ਆਪਾਂ ਜਿਹੜਾ ਸਹੀ ਸਮੇਂ 'ਤੇ ਬਿਮਾਰੀ ਨੂੰ ਕੰਟਰੋਲ ਕਰ ਸਕਦੇ ਅਤੇ ਘੱਟ ਖਰਚੇ 'ਤੇ ਇੱਕ ਦੋ ਸਪਰੇਆਂ ਨਾਲ ਜਿਹੜਾ ਆਪਾਂ ਝੋਨਾ ਜਿਹੜਾ ਨੇਪਰੇ ਚਾੜ੍ਹ ਸਕਦੇ, ਯਾਨੀ ਕਿ ਝੋਨਾ ਆਪਣਾ ਪੱਕ ਜੂਗਾ। ਅਤੇ ਜੇਕਰ ਆਪਾਂ ਦੇਖਾ ਦੇਖੀ ਕਰਾਂਗੇ ਤਾਂ ਫਿਰ ਆਪਣਾ ਖਰਚਾ ਵੱਧ ਜਾਂਦਾ ਅਤੇ ਬਿਮਾਰੀ ਆਪਣੇ ਤੋਂ ਸਹੀ ਸਮੇਂ 'ਤੇ ਕੰਟਰੋਲ ਨਹੀਂ ਹੁੰਦੀ ਅਤੇ ਨੁਕਸਾਨ ਆਪਣਾ ਉਹ ਜ਼ਿਆਦਾ ਕਰ ਜਾਂਦੀ ਆ। ਇਹ ਕਾਫੀ ਜ਼ਿਆਦਾ ਦੇਖਣ ਨੂੰ ਮਿਲਿਆ। ਤਾਂ ਹਮੇਸ਼ਾ ਆਪਣੇ ਖੇਤ ਦੇ ਹਿਸਾਬ ਨਾਲ ਚੱਲੋ, ਨਾ ਕਿ ਆਂਢੀ ਗੁਆਂਢੀ ਦੇ ਨਾਲ। ਤਾਂ ਹੋ ਸਕਦਾ ਗੁਆਂਢੀ ਦੇ ਸਪਰੇ ਕੋਈ ਬਿਮਾਰੀ ਆਈ ਹੋਵੇ ਅਤੇ ਆਪਾਂ ਉਸੇ ਲੇਬਰ ਤੋਂ ਸਪਰੇਅ ਕਰਾ ਲਈਏ ਅਤੇ ਆਪਣਾ ਖੇਤ 'ਚ ਪਹਿਲਾਂ ਸਾਫ਼ ਹੋਵੇ, ਆਪਣੇ ਖੇਤ 'ਚ ਕੋਈ ਬਿਮਾਰੀ ਨਹੀਂ, ਅਤੇ ਜਿਹੜੀਆਂ ਬੈਕਟੀਰੀਆ ਨਾਲ ਜਿਹੜੀਆਂ ਫੰਗਸਾਂ ਹੁੰਦੀਆਂ ਉਹ ਲੇਬਰ ਦੇ ਨਾਲ ਲਾ ਕੇ ਤੁਹਾਡੇ ਖੇਤ 'ਚ ਆ ਸਕਦੀਆਂ, ਜਾਂ ਪਾਣੀ ਆਪਾਂ ਇੱਕ ਖੇਤ ਤੋਂ ਦੂਜੇ ਖੇਤ 'ਚ ਭੇਜਦੇ ਹਾਂ ਉਹਦੇ ਕਰਕੇ ਆਪਣੇ ਖੇਤ 'ਚ ਆ ਸਕਦੀਆਂ। ਇਸ ਚੀਜ਼ ਦਾ ਥੋੜ੍ਹਾ ਜਿਹਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਹੁਣ ਕਈ ਕਿਸਾਨ ਵੀਰਾਂ ਕੀਤਾ ਵੀ ਸੱਠ ਦਿਨ 'ਤੇ ਸਪਰੇਅ ਕਰਤੀ, ਚਲੋ ਜਿੱਥੇ ਤੁਹਾਡੇ ਬਿਮਾਰੀ ਆਈ ਸੀ ਤੁਹਾਡੀ ਸਪਰੇਅ ਕਰਨੀ ਬਣਦੀ ਸੀ, ਪਰ ਕਈ ਕਿਸਾਨ ਵੀਰਾਂ ਕੀਤਾ ਵੀ ਸੱਠ ਦਿਨ 'ਤੇ ਸਪਰੇਅ ਤਾਂ ਕਰ ਦਿੱਤੀ ਹੈ ਪਰ ਉੱਥੇ ਬਿਮਾਰੀ ਨਹੀਂ ਸੀ ਹੈਗੀ। ਤਾਂ ਜੇਕਰ ਤੁਸੀਂ ਸੱਠ ਦਿਨ 'ਤੇ ਸਪਰੇਅ ਕਰ ਦਿੱਤੀ, ਤੁਹਾਡਾ ਝੋਨਾ ਇੱਕ ਸੌ ਇਕੱਤੀ, ਇੱਕ ਸੌ ਦਸ, ਤਿੰਨ ਸੌ ਇੱਕੀ ਜਾਂ ਇੱਕ ਸੌ ਚੌਦਾਂ, ਤਾਂ ਉੱਥੇ ਤੁਹਾਨੂੰ ਜਿਹੜਾ ਪਝੱਤਰ ਪਝੱਤਰ ਦਿਨ ਦੇ ਲਗਭਗ ਜਿਹੜੀ ਸਪਰੇਅ ਆ ਉਹ ਕਰਨੀ ਜ਼ਰੂਰੀ ਆ। ਕਿਉਂ ਜ਼ਰੂਰੀ? ਕਿਉਂਕਿ ਅਸਲ ਦੇ ਵਿੱਚ ਜਿਹੜੀਆਂ ਜਿਹੜੀ ਪਹਿਲਾਂ ਆਪਾਂ ਸੱਠ ਪੈਂਹਠ ਦਿਨ 'ਤੇ ਕੋਈ ਬਿਮਾਰੀ ਆਪਣੇ ਖੇਤ 'ਚ ਆਈ ਚਾਹੇ ਨਹੀਂ ਆਈ, ਜੇਕਰ ਉਹ ਆਪਾਂ ਉੱਥੇ ਸਪਰੇਅ ਕਰਦੇ ਹਾਂ ਤਾਂ ਉੱਥੇ ਤਾਂ ਕੋਈ ਬਿਮਾਰੀ ਆ ਵੀ ਜਾਵੇ ਤਾਂ ਆਪਣੀ ਰਿਕਵਰੀ ਸਪਰੇਅ ਕਰ ਜਾਂਦੀ। ਪਰ ਜੇਕਰ ਆਪਣੇ ਨਸਾਰੇ ਸਮੇਂ ਕੋਈ ਬਿਮਾਰੀ ਅਟੈਕ ਕਰ ਜਾਂਦੀ ਆ ਤਾਂ ਫਿਰ ਉਹਦੀ ਰਿਕਵਰੀ ਨਹੀਂ ਹੁੰਦੀ, ਜਿੰਨਾ ਮਰਜ਼ੀ ਚਾਹੇ ਦੋ ਸਪਰੇਆਂ ਕਰ ਲਓ ਚਾਹੇ ਚਾਰ ਸਪਰੇਆਂ ਕਰ ਲਓ। ਤਾਂ ਇੱਥੇ ਜਿਹੜੀ ਆਪਣੇ ਖਾਸ ਕਰਕੇ ਬਿਮਾਰੀਆਂ ਜਿਹੜੀਆਂ ਅਟੈਕ ਕਰਦੀਆਂ ਉਹ ਜ਼ਿਆਦਾਤਰ ਹੁੰਦੀ ਬਈ ਜਿਹੜੀ ਪੈਨੀਕਲ ਬੈਕਟੀਰੀਆ ਬਲਾਈਟ, ਜਿਹਦੇ ਨਾਲ ਦਾਣੇ ਕਾਲੇ ਹੁੰਦੇ ਆ, ਅੱਧੀ ਦੀ ਮੁੰਜਰ ਕਾਲੀ ਨਿਕਲ ਆਉਂਦੀ ਜਾਂ ਦਾਣੇ ਫੋਕੇ ਨਿਕਲ ਆਉਂਦੇ ਆ, ਇੱਥੇ ਜਾ ਕੇ ਉਹ ਜ਼ਿਆਦਾ ਅਟੈਕ ਕਰਦੀ। ਜਾਂ ਹਲਦੀ ਰੋਗ, ਇੱਥੇ ਅਸਲ ਦੇ ਵਿੱਚ ਜਿਹੜਾ ਹਲਦੀ ਰੋਗ ਦੇ ਸਪੋਰ ਐਂਟਰ ਕਰਦੇ ਆ। ਜਿਹੜੀ ਪੈਨੀਕਲ ਬੈਕਟੀਰੀਆ ਬਲਾਈਟ ਆ, ਇਹ ਜਿਹੜੀ ਮੁੰਜਰ ਜਦੋਂ ਗੋਭ ਦੇ ਵਿੱਚ ਹੁੰਦੀ ਉਦੋਂ ਅਟੈਕ ਕਰਦੀ ਅਤੇ ਮੁੰਜਰ ਜਦੋਂ ਬਾਹਰ ਨਿਕਲਦੀ ਉਦੋਂ ਆਪਾਂ ਇਸ ਬਿਮਾਰੀ ਦਾ ਪਤਾ ਲੱਗਦਾ। ਤਾਂ ਉਸ ਉਦੋਂ ਸਪਰੇਅ ਕਰਨ ਦਾ ਇਹਦਾ ਕੋਈ ਫਾਇਦਾ ਨਹੀਂ, ਕਿਉਂਕਿ ਇੱਕ ਵਾਰ ਜਦੋਂ ਮੁੰਜਰ ਬਾਹਰ ਨਿਕਲੀ ਫਿਰ ਪੈਨੀਕਲ ਜਿਹੜੀ ਬੈਕਟੀਰੀਆ ਬਲਾਈਟ ਆ ਇਹ ਮੁੰਜਰ ਦਾ ਕੋਈ ਨੁਕਸਾਨ ਨਹੀਂ ਕਰਦੀ, ਕਿਉਂਕਿ ਦੁੱਧ ਭਰਨ ਤੋਂ ਬਾਅਦ ਜਦੋਂ ਦਾਣਾ ਦਾ ਮੂੰਹ ਬੰਦ ਹੋ ਜਾਂਦਾ ਫਿਰ ਆਪਣਾ ਨੁਕਸਾਨ ਬੰਦ ਹੋ ਜਾਂਦਾ। ਇਹ ਨੁਕਸਾਨ ਕੋਈ ਨਹੀਂ ਕਰਦੀ, ਜਿੰਨਾ ਇਹ ਕਰ ਚੁ ਕਰ ਲਿਆ ਇਹਨੇ ਪਹਿਲਾਂ ਕਰ ਦਿੰਦੀ ਆ। ਉਹ ਮੁੰਜਰ ਨਿਕਲਣ ਤੋਂ ਪਹਿਲਾਂ ਪਹਿਲਾਂ ਇਹਦੀ ਸਪਰੇਅ ਇੱਥੇ ਆਪਣੀ ਤਾਂ ਜ਼ਰੂਰੀ। ਦੂਜੇ ਨੰਬਰ ਜਿਹੜੀ ਹਲਦੀ ਰੋਗ ਵਾਲੀ ਆ, ਹਲਦੀ ਰੋਗ ਦਾ ਜਿਹੜਾ ਸਪੋਰ ਆ ਜਦੋਂ ਦਾ ਮੁੰਜਰ ਬਾਹਰ ਨਿਕਲ ਆਉਂਦੀ ਆ ਉਦੋਂ ਐਂਟਰ ਕਰਦਾ, ਯਾਨੀ ਕਿ ਜਦੋਂ ਦਾਣੇ ਦਾ ਮੂੰਹ ਖੁੱਲ੍ਹਦਾ ਉਦੋਂ ਜਿਹੜਾ ਸਪੋਰ ਜੇਕਰ ਆਪਣੇ ਖੇਤ ਦੇ ਵਿੱਚ ਬਿਮਾਰੀ ਆਈ ਆ ਤਾਂ ਫਿਰ ਜਿਹੜਾ ਹਲਦੀ ਰੋਗ ਦਾ ਸਪੋਰ ਆ ਉਹ ਦਾਣੇ 'ਚ ਕਿਤੇ ਨਾ ਕਿਤੇ ਆਪਣੇ ਐਂਟਰ ਕਰ ਜਾਂਦਾ। ਐਂਟਰ ਕਰਨ ਕਰਕੇ ਜਦੋਂ ਦਾਣੇ ਦਾ ਮੂੰਹ ਬੰਦ ਹੋ ਜਾਂਦਾ ਅਤੇ ਬਾਅਦ ਦੇ ਵਿੱਚ ਜਾ ਕੇ ਜਿਹੜਾ ਹਲਦੀ ਰੋਗ ਦਾ ਸਪੋਰ ਆ ਫੁੱਟਦਾ, ਉਦੋਂ ਜਾ ਕੇ ਆਪਣੇ ਖੇਤ 'ਚ ਡੋਡੀ ਰੋਗ ਦਿਸਣਾ ਸ਼ੁਰੂ ਹੋ ਜਾਂਦਾ ਅਤੇ ਆਪਾਂ ਸੋਚਦੇ ਹਾਂ ਹਲਦੀ ਰੋਗ ਆ ਗਿਆ। ਅਸਲ ਦੇ ਵਿੱਚ ਇਹ ਬਿਮਾਰੀ ਆਪਣੇ ਖੇਤ 'ਚ ਪਹਿਲਾਂ ਹੀ ਐਂਟਰ ਕੀਤੀ ਹੁੰਦੀ ਹੈ, ਦਾਣੇ ਦੇ ਵਿੱਚ ਪਹਿਲਾਂ ਸਪੋਰ ਚਲੇ ਜਾਂਦਾ ਫੰਗਸ ਦਾ ਸਪੋਰ, ਅਤੇ ਆਪਾਂ ਨੂੰ ਬਾਅਦ 'ਚ ਪਤਾ ਲੱਗਦਾ ਬਿਮਾਰੀ ਆਈ ਦਾ। ਅਤੇ ਹਲਦੀ ਰੋਗ ਹੀ ਰੋਗ ਹੈਗਾ ਜਾਂ ਕੋਈ ਵੀ ਬਿਮਾਰੀ ਆਪਣੇ ਖੇਤ 'ਚ ਐਂਟਰ ਕਰਦੀ ਹੈ ਅਤੇ ਆਪਾਂ ਨੂੰ ਹਮੇਸ਼ਾ ਇੱਥੇ ਜਦੋਂ ਪਾਈਪਾਂ ਫੁੱਲ ਆਪਣੀਆਂ ਫੁੱਲ ਜਾਂਦੀਆਂ ਉਦੋਂ ਆਪਾਂ ਨੂੰ ਸਪਰੇਅ ਇੱਥੇ ਫੰਗੀਸਾਈਡ ਦੀ ਕਰਨੀ ਜ਼ਰੂਰੀ ਆ, ਆਪਾਂ ਪਹਿਲਾਂ ਕੀਤੀ ਚਾਹੇ ਨਹੀਂ ਕੀਤੀ। ਜੇਕਰ ਤੁਸੀਂ ਦੋ ਚਾਰ ਦਿਨ ਪਹਿਲਾਂ ਕੀਤੀ ਆ ਨਸਾਰੇ ਤੋਂ ਫਿਰ ਤਾਂ ਕੋਈ ਚੱਕਰ ਨਹੀਂ। ਜੇਕਰ ਤੁਸੀਂ ਦਸ ਤੋਂ ਪੰਦਰਾਂ ਦਿਨ ਪਹਿਲਾਂ ਸਪਰੇਅ ਕੀਤੀ ਹੈ, ਇੱਕ ਤਾਂ ਸੱਠ ਦਿਨ 'ਤੇ ਕਰ ਦਿੱਤੀ ਅਤੇ ਝੋਨਾ ਤੁਹਾਡਾ ਪਝੱਤਰ ਦਿਨ 'ਤੇ ਨਸਾਰਾ ਸ਼ੁਰੂ ਕਰੂਗਾ ਤਾਂ ਉੱਥੇ ਸਪਰੇਅ ਆਪਣੀ ਕਰਨੀ ਬਣਦੀ ਆ। ਅਤੇ ਸੁੰਡੀ ਵਾਲੀ ਸਪਰੇਅ ਦਾ ਆਪਾਂ ਨੂੰ ਜੇਕਰ ਆਪਣਾ ਝੋਨਾ ਪਝੱਤਰ ਦਿਨ 'ਤੇ ਨਸਾਰਾ ਸ਼ੁਰੂ ਕਰਦਾ ਤਾਂ ਫਿਰ ਆਪਾਂ ਨੂੰ ਪੈਂਹਠ ਕੁ ਦਿਨ 'ਤੇ ਸੁੰਡੀ ਵਾਲੀ ਸਪਰੇਅ ਪਹਿਲਾਂ ਕਰਨੀ ਚਾਹੀਦੀ, ਤਾਂ ਕਿ ਜਿਹੜੀਆਂ ਗੋਭਾਂ ਸੁੱਕੀਆਂ ਨਾ ਨਿਕਲਣ। ਵੈਸੇ ਝੋਨੇ 'ਤੇ ਜ਼ਰੂਰਤ ਨਹੀਂ ਦੀ, ਪਰ ਜਿਹੜੇ ਕਿਸਾਨ ਵੀਰਾਂ ਕਰਨੀ ਆ ਉਹ ਸੱਠ ਪੈਂਹਠ ਦਿਨ 'ਤੇ ਆਪਾਂ ਨੂੰ ਸੁੰਡੀ ਵਾਲੀ ਸਪਰੇਅ ਕਰ ਦੇਣੀ ਚਾਹੀਦੀ ਆ, ਕਿਉਂਕਿ ਜੇਕਰ ਆਪਾਂ ਨਸਾਰੇ ਦੇ ਲਾਗੇ ਕਰਾਂਗੇ ਉੱਥੇ ਆਪਾਂ ਨੂੰ ਕੋਈ ਫਾਇਦਾ ਨਹੀਂ, ਕਿਉਂਕਿ ਜਿਹੜੀਆਂ ਮੁੰਜਰਾਂ ਇੱਕ ਵਾਰ ਬਾਹਰ ਆ ਗਈਆਂ ਉਸ ਤੋਂ ਬਾਅਦ ਜਿਹੜਾ ਸੁੰਡੀ ਦਾ ਅਟੈਕ ਬਹੁਤ ਘੱਟ ਹੁੰਦਾ, ਨਾ ਮਾਤਰ ਹੀ ਹੁੰਦਾ, ਤਾਂ ਉਹ 'ਤੇ ਆਪਾਂ ਨੂੰ ਕੋਈ ਬਹੁਤਾ ਫਾਇਦਾ ਇਹਦਾ ਦੇਖਣ ਨੂੰ ਨਹੀਂ ਮਿਲਦਾ। ਸੁੰਡੀ ਵਾਲੀ ਸਪਰੇਅ ਸੱਠ ਪੈਂਹਠ ਦਿਨ 'ਤੇ ਕਰੋ ਅਤੇ ਫੰਗੀਸਾਈਡ ਦੀ ਸਪਰੇਅ ਜਿਹੜੀ ਸੱਤਰ ਤੋਂ ਲੈ ਕੇ ਪਝੱਤਰ ਦਿਨ ਦੇ ਵਿਚਕਾਰ ਕਰੋ, ਕਿਉਂਕਿ ਜਿਹੜੀ ਤੀਹ ਦਿਨ ਦੀ ਪਨੀਰੀ ਉਹਦੀ ਜਿਹੜੀ ਝੋਨਾ ਨਸਾਰਾ ਤੁਹਾਡਾ ਪਝੱਤਰ ਤੋਂ ਅਠੱਤਰ ਦਿਨ 'ਤੇ ਲਵੇਗਾ ਅਤੇ ਜਿਹੜਾ ਤੀਹ ਤੋਂ ਪਲੱਸ ਦਿਨ ਦੀ ਪਨੀਰੀ ਉਹਦਾ ਤੁਹਾਡਾ ਬਹੱਤਰ ਤੋਂ ਤਿਹੱਤਰ ਦਿਨ 'ਤੇ ਵੀ ਨਸਾਰਾ ਝੋਨਾ ਲੈ ਸਕਦਾ। ਬਾਕੀ ਖਾਦ ਖਾਦ ਖੁਰਾਕ 'ਤੇ ਵੀ ਕਾਫੀ ਜ਼ਿਆਦਾ ਡਿਪੈਂਡ ਕਰਦਾ। ਕਈ ਕਿਸਾਨ ਮੇਰੇ ਇੱਥੇ tele ਵਾਲੀ ਸਪਰੇਅ ਵਿੱਚ ਮਿਕਸ ਕਰਦੇ ਆ। tele ਵਾਲੀ ਸਪਰੇਅ ਦਾ ਇੱਥੇ ਕਿਸਾਨਾਂ ਨੂੰ ਕੋਈ ਫਾਇਦਾ ਨਹੀਂ, ਉਹ ਆਪਣਾ ਪੈਸੇ ਦੀ ਬਰਬਾਦੀ ਆ। tele ਵਾਲੀ ਸਪਰੇਅ ਹਮੇਸ਼ਾ ਕਰਿਆ ਕਰੋ ਜਦੋਂ ਆਪਣੇ ਝੋਨੇ ਦੀਆਂ ਮੁੰਜਰਾਂ ਝੁਕਣੀਆਂ ਸ਼ੁਰੂ ਹੋ ਜਾਂਦੀਆਂ। ਜੇਕਰ ਤੁਸੀਂ ਐਡਵਾਂਸ 'ਚ ਵੀ ਕਰਨੀ ਆ, ਦੋਦਾ ਭਰ ਜਾਂਦਾ, ਦਾਣਾ ਥੋੜ੍ਹਾ ਥੋੜ੍ਹਾ ਸਖਤ ਹੋਣਾ ਸ਼ੁਰੂ ਹੋ ਜਾਂਦਾ, ਐਡਵਾਂਸ ਦੇ ਵਿੱਚ tele ਵਾਲੀ ਸਪਰੇਅ ਆਪਾਂ ਉਦੋਂ ਕਰ ਸਕਦੇ ਹਾਂ, ਜਾਂ ਫਿਰ ਜਦੋਂ ਤੇਲਾ ਆਪਣੇ ਅਟੈਕ ਕਰਦਾ ਉਦੋਂ ਸਪਰੇਅ ਕਰੋ। ਤਾਂ ਇਸ ਤਰੀਕੇ ਨਾਲ ਆਪਾਂ ਬਿਲਕੁਲ ਸਪਰੇਆਂ ਦੀ ਸਹੀ ਮੈਨੇਜਮੈਂਟ ਕਰਕੇ ਅਤੇ ਆਪਾਂ ਘੱਟ ਖਰਚੇ ਨਾਲ ਜਿਹੜੀਆਂ ਬਿਮਾਰੀ ਨੂੰ ਕੰਟਰੋਲ ਵੀ ਵਧੀਆ ਹੋਊਗੀ ਅਤੇ ਖਰਚਾ ਸਪਰੇਅ ਵੀ ਆਪਾਂ ਇੱਕ ਦੋ 'ਚ ਆਪਣਾ ਸਰ ਜੂਗਾ। ਜੇਕਰ ਆਪਾਂ ਸਹੀ ਮੈਨੇਜਮੈਂਟ ਨਹੀਂ ਕਰਦੇ, ਦੇਖਾ ਦੇਖੀ ਜ਼ਿਆਦਾ ਹੀ ਕਰਾਂਗੇ ਅਤੇ ਆਪਾਂ ਨੂੰ ਜਿਹੜਾ ਖਰਚਾ ਆਪਣਾ ਜ਼ਿਆਦਾ ਹੋ ਜਾਂਦਾ, ਬਿਮਾਰੀ ਆਪਾਂ ਸਹੀ ਸਮੇਂ 'ਤੇ ਕੰਟਰੋਲ ਨਹੀਂ ਕਰ ਸਕਦੇ। ਸੋ ਇਹਨਾਂ ਚੀਜ਼ਾਂ ਨੂੰ ਧਿਆਨ 'ਚ ਰੱਖ ਕੇ ਤੁਸੀਂ ਜਿਹੜਾ ਆਪਣੇ ਝੋਨੇ ਦਾ ਵੱਧ ਝਾੜ ਲੈ ਸਕਦੇ। ਬਾਕੀ ਜੇਕਰ ਤੁਸੀਂ ਗੱਲਬਾਤ ਹੋਰ ਪੁੱਛਣੀ ਤਾਂ ਕਮੈਂਟ ਕਰ ਸਕਦੇ। ਬਹੁਤ ਬਹੁਤ ਧੰਨਵਾਦ।